ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਸੱਜਣੋ, ਚੈੱਕ ਕਰੋ ਮੇਰਾ ਭਰਾ ਆਪਣੇ ਵੱਡੇ ਜੋੜੇ ਦੀ ਕੁਆਲਿਟੀ। ਪਿਓਰ ਬਾਈ ਜੀ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਤੁਹਾਡੇ ਲਈ ਤੁਹਾਡਾ ਭਰਾ ਵੱਡਾ ਜੋੜਾ ਲੈ ਕੇ ਹਾਜ਼ਰ ਹੋ ਚੁੱਕਾ ਹੈ ਆਪਣੇ ਚੈਨਲ ਦੇ ਉੱਤੇ। ਚੈੱਕ ਕਰੋ ਮੇਰਾ ਵੀਰ ਕੁਆਲਿਟੀ। ਸੱਜਣੋ, ਕਬੂਤਰ ਕਾਹਦੇ, ਤੁਹਾਨੂੰ ਪਤਾ ਹੀ ਆ ਕਿ ਬਾਈ ਜੀ ਨਿਰੀਆਂ ਅੱਗ ਦੀਆਂ ਲਾਟਾਂ ਨੇ ਲਾਟਾਂ, ਜੋ ਆਪਾਂ ਹੁਣ ਤੁਹਾਡੇ ਲਈ ਲਾ ਰਹੇ ਆ ਜੀ। ਠੀਕ ਹੈ ਜੀ, ਘੱਟੋ ਘੱਟ ਨਹੀਂ ਤਾਂ 20 ਦਿਨ ਹੋ ਗਏ ਇੱਕ ਹੀ ਘਰ ਦੇ ਜਾਨਵਰ ਬਾਈ ਜੀ, ਪੂਰੇ ਤਸੱਲੀ ਵਾਲੇ, ਫੁੱਲ ਗਾਰੰਟੀ ਵਾਲੇ ਜਾਨਵਰ, ਪੈਰਾਂ ਦੇ ਵਿੱਚ ਪੱਕੀਆਂ ਠੱਲਾਂ। ਮੈਂ ਕਹਿੰਦਾ ਕਿਆ ਹੀ ਬਾਤ ਹੈ ਯਾਰ, ਕਬੂਤਰਾਂ ਦੀ ਕੁਆਲਿਟੀ ਦੇ ਵਿੱਚ ਬਾਈ ਜੀ ਪੂਰੀ ਗੱਲਬਾਤ ਆ। ਠੀਕ ਹੈ ਜੀ, ਚੈੱਕ ਕਰੋ ਜੋੜਾ ਤੇ ਵੇਖਿਓ ਵੀਡੀਓ ਆਪਣੀ ਲਾਸਟ ਤੱਕ, ਤੇ ਉਮੀਦ ਕਰਦਾ ਭਰਾ ਤੁਹਾਡਾ ਵੀਡੀਓ ਤੁਹਾਨੂੰ ਇਹ ਲਾਜ਼ਮੀ ਆਵੇਗੀ ਪਸੰਦ। ਉਦੋਂ ਪਹਿਲਾਂ ਤੁਹਾਨੂੰ ਛੱਡ ਕੇ ਵਿਖਾਉਣਾ ਮੈਂ ਕਬੂਤਰ ਜੋੜਾ ਇਹ, ਦੇਖੋ ਜੀ ਕਿਵੇਂ ਮਾਰਦਾ ਕਬੂਤਰੀ ਨੂੰ। ਠੀਕ ਹੈ, ਲੋ ਜੀ ਬਾਈ ਜੀ, ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਹੋ ਮੇਰਾ ਭਰਾ, ਠੀਕ ਹੈ ਜੀ, ਜੋੜੇ ਆਪਣੇ ਨੂੰ ਮੇਰਾ ਵੀਰ, ਠੀਕ ਹੈ, ਤੁਹਾਡੇ ਸਾਹਮਣੇ ਆ ਜੀ। ਬਿਲਕੁਲ ਸੱਜਣੋ ਤੰਦਰੁਸਤ ਕਬੂਤਰ ਨੇ ਬਾਈ ਜੀ, ਬਿਲਕੁਲ ਸਿਲੈਕਟਡ ਜੋੜੇ ਨੇ ਮੇਰਾ ਭਰਾ। ਆਂਡੇ ਬੱਚਿਆਂ ਦੀ ਆਪਣੀ 101% ਗਾਰੰਟੀ ਰਹੇਗੀ। ਬਾਕੀ ਸੱਜਣੋ ਬੱਚੇ ਇਹ ਜੋੜੀ ਦੇ ਜਿੰਨੇ ਮਰਜ਼ੀ ਉਡਾ ਲਿਓ ਜੀ। ਠੀਕ ਹੈ ਜੀ, ਚੰਗੀ ਸਾਂਭ ਕਰੋਗੇ, ਠੀਕ ਹੈ ਜੀ, ਚੰਗੀ ਇਹਨਾਂ ਦੀ ਸੰਭਾਲ ਕਰੋਗੇ, ਰਿਜ਼ਲਟ ਤੁਹਾਡੇ ਸਾਹਮਣੇ ਆਪ ਹੀ ਆ ਜਾਏਗਾ ਮੇਰਾ ਭਰਾ। ਠੀਕ ਹੈ ਜੀ, ਬਾਕੀ ਖੜਦੇ ਦੇਖੋ ਯਾਰ ਕਬੂਤਰ ਕਿਵੇਂ ਆ, ਕਬੂਤਰੀ ਦੇਖੋ ਕਿਵੇਂ ਖੜਦੀ, ਪਤਾ ਲੱਗਦਾ ਬਾਈ ਜੀ ਕੋਈ ਚੀਜ਼ ਆਈ ਅੱਜ। ਠੀਕ ਹੈ ਨੀ, ਦੇਖੋ ਮੇਰਾ ਭਰਾ, ਹੁਣ ਮੈਂ ਇਹਨਾਂ ਦੇ ਮੋਢੇ ਤਾਂ ਬਾਹਰ ਕੱਢਣ ਹੋ ਰਿਹਾ। ਠੀਕ ਹੈ ਜੀ, ਇਹ ਬਾਈ ਜੀ ਜਾਨਵਰ ਆਪ ਮੋਢੇ ਬਾਹਰ ਨੂੰ ਕਰਕੇ ਖੜੇ ਆ। ਠੀਕ ਹੈ ਨਾ, ਆ ਚੈੱਕ ਕਰ ਲਓ, ਦੇਖੋ ਜੀ ਕਿਵੇਂ ਖੜੀ ਕਬੂਤਰੀ। ਬਾਕੀ ਮਗਰ ਵਾਲਾ ਆਪਣਾ ਕਬੂਤਰ, ਮੈਂ ਕਹਿੰਦਾ ਬਾਈ ਜੀ ਜੋੜਾ ਪੂਰਾ ਚੋਟੀ ਵਾਲਾ ਜੋੜਾ, ਪੂਰਾ ਚੋਟੀ ਵਾਲਾ। ਠੀਕ ਹੈ ਨਾ, ਮੈਂ ਕਹਿੰਦਾ ਬਾਈ ਜੀ ਕਿਸੇ ਵੀ ਉਸਤਾਦ, ਖਲੀਫੇ ਜਾਂ ਖਿਡਾਰੀ ਬੰਦੇ ਨੂੰ ਤੁਸੀਂ ਵਿਖਾ ਦਿਓ, ਜੇ ਅਗਲਾ ਨਿੰਦ ਜੇ ਮੇਰਾ ਭਰਾ ਆਪਾਂ ਜ਼ਿੰਮੇਵਾਰ ਆ। ਬਾਕੀ ਚਲੋ ਹਰ ਇੱਕ ਬੰਦੇ ਦੀ ਮੇਰਾ ਭਰਾ ਆਪਦੀ ਪਰਖ ਹਨਾ, ਹੋ ਸਕਦਾ ਅਗਲਾ ਕਹਦੇ ਨਹੀਂ ਵੀਰੇ ਜੋੜੇ 'ਚ ਕੋਈ ਗੱਲਬਾਤ ਹੈ ਨਹੀਂ, ਚਲੋ ਕੋਈ ਗੱਲ ਨਹੀਂ ਮੇਰਾ ਭਰਾ, ਉਸ ਬੰਦੇ ਦੀ ਵੀ ਗੱਲ ਆਪਾਂ ਸਿਰ ਮੱਥੇ ਲੈਂਦੇ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਕਿਉਂਕਿ ਯਾਰ ਹਰ ਇੱਕ ਬੰਦੇ ਦੀ ਆਪਦੀ ਸਮਝ ਆ, ਜਿੰਨੀ ਉਹਨੂੰ ਸਮਝ ਆ ਮੇਰਾ ਭਰਾ, ਅਗਲਾ ਬੰਦਾ ਉਸ ਮੁਤਾਬਕ ਹੀ ਗੱਲ ਕਰਦਾ ਆ। ਠੀਕ ਹੈ ਨਾ, ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਵੀਡੀਓ ਤੁਸੀਂ ਆਪਣੀ ਲਾਸਟ ਤੱਕ ਵੇਖਿਓ, ਬਗੈਰ ਸਕਿਪ ਕਰਦਿਆਂ ਵੀਡੀਓ ਵੇਖਿਓ ਮੇਰਾ ਭਰਾ। ਹਾਂਜੀ ਬਾਈ ਜੀ, ਆਹ ਚੈੱਕ ਕਰੋ ਮੇਰਾ ਭਰਾ ਆਪਣਾ ਵੱਡਾ ਕਬੂਤਰ। ਠੀਕ ਹੈ ਜੀ, ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਸੱਜਣੋ ਕਬੂਤਰ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਠੀਕ ਹੈ ਜੀ, ਹਿੱਕ ਚੈੱਕ ਕਰੋ ਜਾਨਵਰ ਦੀ, ਨਿੱਕੀ ਜਿਹੀ ਨੋਕ, ਅੱਗੋਂ ਚੌੜਾ ਤੇ ਪਿੱਛੋਂ ਜਮਾ ਐਨ ਬੰਦ ਪੂਰਾ ਬਾਈ ਜੀ, ਬਾਂਹ ਜਿੱਡਾ ਆਪਣਾ ਲੰਮਾ ਇਹ ਜਾਨਵਰ ਆ।
ਜਮਾ ਸੱਜਣੋ ਟੇਪਰ ਦੇ ਵਿੱਚ ਸਿਰ, ਨਿੱਕੀ ਜੀ ਨੋਕ, ਜਿਹੋ ਜੀ ਨੋਕ ਉਹੋ ਜੀਆਂ ਪਲਕਾਂ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਅੱਖ ਹੈ ਜੀ। ਅੱਖ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਬਿਲਕੁਲ ਸੱਜਣੋ ਪੀਲੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ, ਠੀਕ ਹੈ ਜੀ। ਪੋਟੇ ਉੱਤੇ ਮੇਰਾ ਭਰਾ ਕਾਲੇ ਤੇ ਲਾਲ ਛਹਿੰਬ ਆ ਜੀ ਕਬੂਤਰ ਦੇ ਹਲਕੇ ਜੇ, ਠੀਕ ਹੈ। ਚੈੱਕ ਕਰ ਲਓ ਕੁਆਲਿਟੀ। ਬਾਕੀ ਤੁਸੀਂ ਇਸ ਬੰਨਿਓ ਵੀ ਮੇਰਾ ਵੀਰ ਜਾਨਵਰ ਆਪਣਾ ਚੈੱਕ ਕਰ ਲਓ ਸੱਜਣੋ, ਜਿੰਨੇ ਮਰਜ਼ੀ ਬੱਚੇ ਡਾਲ ਗਿਓ। ਬਿਲਕੁਲ ਬਾਈ ਜੀ ਸਾਵੇਂ ਕਬੂਤਰਾਂ ਦੇ ਵਿੱਚੋਂ ਬਾਈ ਹਰਾਂ ਦਾ ਵੱਡਾ ਕਬੂਤਰ ਆ ਜੀ, ਚੈੱਕ ਕਰ ਲਓ, ਠੀਕ ਹੈ। ਬਿਲਕੁਲ ਸੱਜਣੋ ਟੇਪਰ ਦੇ ਵਿੱਚ ਸਿਰ, ਬਾਕੀ ਜਾਨਵਰ ਦੀ ਤੁਸੀਂ ਬਣਤਰ, ਠੀਕ ਹੈ ਜੀ, ਸਰੀਰ ਤੋਂ ਅੰਦਾਜ਼ਾ ਲਾ ਲਓਗੇ ਕਿ ਹਾਂ ਬਈ ਕਬੂਤਰ ਦੇ ਵਿੱਚ ਕੀ ਗੱਲਬਾਤ ਤੇ ਕਿਹੜੇ ਗੁਣ ਇਸ ਕਬੂਤਰ ਦੇ ਵਿੱਚ ਹੈਗੇ ਨੇ। ਤੇ ਆਹ ਸੱਜਣੋ ਦੂਜੇ ਸਾਈਡ ਦੀ ਅੱਖ ਆ ਜੀ ਜਾਨਵਰ ਆਪਣੇ ਦੀ, ਕਰ ਸਕਦੇ ਹੋ ਚੈੱਕ। ਬਿਲਕੁਲ ਬਾਈ ਜੀ ਫਿੱਟ ਫੋਰ ਕਬੂਤਰ ਆ, ਠੀਕ ਹੈ ਜੀ, ਵੈਕਸੀਨ ਹੋਏ ਵੇ ਜਾਨਵਰ ਨੇ ਮੇਰਾ ਭਰਾ। ਤੇ ਆਹ ਸੱਜਣੋ ਆਪਣੇ ਜਾਨਵਰ ਦਾ ਪੱਲਾ ਦੇਖੋ ਯਾਰ, ਕਿੱਡੇ ਚੌੜੇ ਚੌੜੇ ਪੱਲਿਆਂ ਦਾ ਕਬੂਤਰ, ਵੱਡੇ ਪੱਲੇ ਦਾ ਕਬੂਤਰ ਆ। ਨਾਲ ਹੀ ਮੇਰਾ ਭਰਾ ਸ਼ਕਲ ਦੁਬਾਰਾ ਤੋਂ ਚੈੱਕ ਕਰ ਲਓ ਤੇ ਆਪਣੇ ਜਾਨਵਰ ਦਾ ਪੱਲਾ ਵੀ ਤੁਸੀਂ ਵੇਖ ਸਕਦੇ ਹੋ ਮੇਰਾ ਵੀਰ। ਦੇਖੋ ਜੀ ਪੱਲਾ ਮੈਂ ਪੂਰਾ ਖੋਲਿਆ ਪਰ ਕਬੂਤਰ ਦੇ ਪੱਲੇ ਵਿੱਚ ਕੋਈ ਗੈਪ ਨਹੀਂਗਾ, ਠੀਕ ਹੈ। ਦੇਖ ਸਕਦੇ ਹੋ ਮੈਂ ਕਿੱਥੋਂ ਪੱਲਾ ਫੜਿਆ ਹੈ ਕਬੂਤਰ ਦਾ, ਠੀਕ ਹੈ ਜੀ। ਬਾਕੀ ਸੱਜਣੋ ਆਹ ਆਪਣੇ ਕਬੂਤਰ ਦੀ ਪੂਛ ਹੈ ਜੀ, ਬਿਲਕੁਲ ਬੰਦ ਪੂਛ ਰੱਖਦਾ, ਉੱਪਰ ਕਰ ਲਓ ਥੱਲੇ ਕਰ ਲਓ, ਠੀਕ ਹੈ ਜੀ। ਪੂੰਝੇ ਦੇ ਵਿੱਚ ਤਿੰਨ ਚਾਰ ਕਾਲੇ ਫਾਰਿਆ ਕਬੂਤਰ ਦੇ, ਚੈੱਕ ਕਰ ਲਓ ਜੀ, ਠੀਕ ਹੈ। ਔਰ ਵੀਰੇ ਜਮਾ ਪੂਛ ਤਾਂ ਹੀ ਕੰਨੀਆਂ ਰੱਖਦਾ ਕਬੂਤਰ ਆਪਣਾ ਇਹ। ਤੇ ਆਹ ਸੱਜਣੋ ਅਗਲਾ ਪੱਲਾ ਜੀ ਜਾਨਵਰ ਆਪਣੇ ਦਾ, ਦੇਖੋ ਯਾਰ ਕਿੱਡੀ ਸੋਹਣੀ ਬਣਾਵਟ ਹੈ ਜੀ ਪੱਲੇ ਦੀ, ਠੀਕ ਹੈ ਵੀਰੇ। ਬਾਕੀ ਬਿਲਕੁਲ ਸੈੱਟ ਕਰਕੇ ਲੱਗਿਆ ਹੋਇਆ ਜੋੜਾ, ਰਿਅਲਟਡ ਜੋੜਾ ਮੇਰਾ ਭਰਾ, ਠੀਕ ਹੈ ਜੀ। ਤੇ ਉਹੀ ਵੀਰ ਕਰੇ ਕੰਟੈਕਟ ਜਿਸ ਕਿਸੇ ਸੱਜਣ ਨੂੰ ਚਾਹੀਦਾ ਹੋਵੇ, ਅਦਰਵਾਈਜ਼ ਟਾਈਮ ਪਾਸ ਵਾਲੇ ਬੰਦੇ, ਠੀਕ ਹੈ ਜੀ, ਤੇ ਜਿਹੜੇ ਕੁਛ ਜ਼ਿਆਦਾ ਹੀ ਸਿਆਣੇ ਨੇ ਉਹ ਮੇਰਾ ਭਰਾ ਦੂਰ ਹੀ ਜਾ ਕਰਨ, ਠੀਕ ਹੈ। ਬਾਕੀ ਚਲੋ ਜੇ ਆਪਣੇ ਤੋਂ ਕੁਛ ਪੁੱਠਾ ਬੋਲਿਆ ਗਿਆ ਹੋਵੇ ਆਪਾਂ ਉਸ ਗੱਲੋਂ ਮਾਫੀ ਵੀ ਮੰਗਦੇ ਮੇਰਾ ਭਰਾ। ਆਹ ਬਾਈ ਜੀ ਬਿਲਕੁਲ ਬੰਦ ਜੋੜਾਂ ਦਾ ਆਪਣਾ ਕਬੂਤਰ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ। ਆ ਲਓ ਜੀ, ਠਹਿਰ ਜਾ ਠਹਿਰ ਜਾ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ। ਪੈਰ ਦੇ ਵਿੱਚ ਇਸ ਕਬੂਤਰ ਦੇ ਵੀ ਰਿੰਗ ਲੱਗੀ ਹੋਈ ਹੈ ਜੀ, ਨਾਮ ਨੰਬਰ ਵਾਲੀ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਮੇਰਾ ਭਰਾ। ਆ ਲਓ ਜੀ, ਠੀਕ ਹੈ, ਬਾਈ ਹਰਾਂ ਦਾ ਨਾਮ ਲੱਗਿਆ ਹੋਇਆ ਇਹਦੇ ਉੱਤੇ। ਬਾਕੀ ਤੁਸੀਂ ਆਹ ਮੁਕੰਮਲ ਕਬੂਤਰ ਚੈੱਕ ਕਰ ਲਓ ਆਪਣਾ। ਇਹ ਆ ਲਓ ਜੀ, ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ, ਠੀਕ ਹੈ ਜੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਸ ਕਬੂਤਰ ਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ। ਤਾਂ ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਵੀਰ ਬਾਈ ਜੀ ਚੈੱਕ ਕਰੋ। ਸਭ ਤੋਂ ਪਹਿਲਾਂ ਆਪਣੀ ਤੁਸੀਂ ਮਾਦੀ ਦੀ ਕੁਆਲਿਟੀ, ਠੀਕ ਹੈ ਜੀ, ਪਿਓਰ ਬਾਈ ਜੀ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਕਬੂਤਰੀ, ਠੀਕ ਹੈ ਜੀ। ਸ਼ਕਲ ਅਕਲ ਰੰਗ ਰੂਪ ਕੱਦ ਕਾਠ ਬਾਈ ਜੀ ਰੱਬ ਨੇ ਇਹਨੂੰ ਬਹੁਤ ਦਿੱਤਾ ਆ, ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਮੈਂ ਕਹਿੰਦਾ ਜਿਹੜੇ ਵੀ ਸੱਜਣ ਕੋਲੇ ਕਬੂਤਰੀ ਗਈ ਨਾ ਜੀ, ਬੰਦੇ ਮੁੱਲ ਲਾਉਣਗੇ ਜੀ ਇਸ ਮਾਦੀ ਦਾ, ਠੀਕ ਹੈ ਜੀ। ਉਸ ਬਾਈ ਦੇ ਖੁੱਡੇ ਦੇ ਵਿੱਚ ਵੇਚਣ ਨੂੰ ਮੇਰਾ ਭਰਾ ਆਪਾਂ ਵੀ ਜਾਨਵਰ ਇਹ ਮਹਿੰਗੇ ਹਿੱਕ ਠੋਕ ਕੇ ਵੇਚ ਸਕਦੇ, ਬਟ ਨਹੀਂ ਯਾਰ ਆਪਣੀ ਉਹ ਆਦਤ ਹੈ ਨਹੀਂ ਮੇਰਾ ਵੀਰ, ਠੀਕ ਹੈ ਜੀ। ਕੁਆਲਿਟੀ ਚੈੱਕ ਕਰ ਲਓ, ਰੰਗ ਰੂਪ ਦੇਖੋ ਜੀ, ਬਹੁਤ ਹੀ ਜ਼ਿਆਦਾ ਐਂਟੀਕ ਕੁਆਲਿਟੀ ਦੀ ਆਪਣੀ ਇਹ ਕਬੂਤਰੀ ਹੈ ਜੀ। ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਹਿੱਕ ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਜਮਾਂ ਬਾਈ ਜੀ ਪੀਲੀਆਂ, ਜਿਹਨੂੰ ਆਪਾਂ ਸਰੋਂ ਫੁੱਲੀ ਅੱਖ ਕਹਿੰਦੇ, ਜਿਹੋ ਜੀ ਨੋਕ ਆ ਮਿੱਸੀ ਜੀ, ਠੀਕ ਹੈ ਜੀ, ਕੋਈ ਨੀਲੀ ਨੋਕ ਵੀ ਕਹਿ ਦਿੰਦਾ ਆ। ਤੇ ਬਾਈ ਜੀ ਉਹੋ ਜਿਹੀਆਂ ਇਸ ਮਾਦੀ ਦੀਆਂ ਆਪਣੀਆਂ ਪਲਕਾਂ ਨੇ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਹੈ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਸ਼ਾਮੇ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਅੱਖ ਦਾ ਨੂਰ ਦੇ ਬਾਵਜੂਦ ਕਿੱਡਾ ਛੋਟਾ ਰੱਖਦੀ ਹੈ ਕਬੂਤਰੀ ਇਹ, ਠੀਕ ਹੈ। ਤੇ ਆਹ ਸੱਜਣੋ, ਬਾਕੀ ਤੁਸੀਂ ਪਹਿਲਾਂ ਇਸ ਬੰਨੇ ਵੀ ਮੇਰਾ ਭਰਾ ਮਾਦੀ ਆਪਣੇ ਨੂੰ ਚੈੱਕ ਕਰ ਲਓ ਜੀ। ਦੇਖੋ, ਮੈਂ ਕਹਿੰਦਾ ਬਾਈ ਜੀ ਪੂਰੀ ਟੌਪ ਕੁਆਲਿਟੀ ਦੀ ਆਪਣੀ ਕਬੂਤਰੀ ਹੈ। ਤੇ ਬਾਈ ਜੀ ਆਹ ਮਾਦੀ ਦਾ ਪੱਲਾ ਚੈੱਕ ਕਰੋ ਮੇਰਾ ਭਰਾ, ਆਪਣੀ ਮਾਦੀ ਦੇ ਪੱਲੇ ਨੂੰ ਦੇਖੋ ਜੀ, ਕਿੱਡੇ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ ਆ। ਫਿਰ ਬਣਦੀ ਕੋਈ ਗੱਲਬਾਤ ਜਾਂ ਨਹੀਂ ਮੇਰਾ ਭਰਾ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੁਸੀਂ ਸਾਨੂੰ, ਠੀਕ ਹੈ ਜੀ। ਔਰ ਬਾਈ ਜੀ ਜਮਾ ਪੂਛ ਹੀ ਕਰਨੀਆਂ ਨੇ। ਆ ਚੈੱਕ ਕਰ ਲਓ ਮਾਦੀ ਆਪਾਂ ਕਿੱਥੋਂ ਫੜੀ ਆ, ਚੈੱਕ ਕਰ ਲਓ ਮੇਰਾ ਭਰਾ। ਔਰ ਬਾਈ ਜੀ ਪੂਛ ਦੀ ਕੁਆਲਿਟੀ ਤੁਹਾਨੂੰ ਪਤਾ ਹੀ ਆ, ਮੈਨੂੰ ਦੱਸਣ ਦੀ ਲੋੜ ਨਹੀਂ ਜੀ, ਠੀਕ ਹੈ ਜੀ, ਕਿ ਖੁੱਲ੍ਹੇ ਹੀ ਰੱਖਦੇ ਜਾਨਵਰ ਆਪਣੇ ਜਾਂ ਬੰਦ ਰੱਖਦੇ। ਬਿਲਕੁਲ ਬੰਦ ਪੂਛ ਰੱਖਦੀ, ਉੱਪਰ ਕਰ ਲਓ, ਥੱਲੇ ਕਰ ਲਓ, ਜਿਵੇਂ ਮਰਜ਼ੀ ਹਿਲਾਈ ਚੱਲੋ ਯਾਰ। ਦੇਖੋ, ਜੇ ਜਾਨਵਰ ਦੀ ਪੂਛ ਬੰਦ ਆ ਤਾਂ ਬੰਦ ਹੀ ਰਹੇਗੀ ਮੇਰਾ ਭਰਾ। ਔਰ ਬਾਈ ਜੀ ਨੀਰੀ ਕਾਲੀ ਪੂਛ ਦੀ ਆਪਣੀ ਇਹ ਕਬੂਤਰੀ ਆ। ਤੇ ਆਹ ਸੱਜਣੋ ਨੈਕਸਟ ਪੱਲਾ ਜੀ, ਦੇਖੋ ਜੀ, ਕਿਆ ਹੀ ਬਾਤ ਹੈ ਮੇਰਾ ਭਰਾ। ਵੀਰੇ ਪੂਰੀ ਤਸੱਲੀ ਵਾਲਾ ਜੋੜਾ। ਪਹਿਲੀ ਕੰਨੀ ਦਾ ਤੁਸੀਂ ਬਗਲ ਚੈੱਕ ਕਰੋ ਜੀ ਕਬੂਤਰੀ ਦੀ ਕਿੱਥੇ ਜਾਂਦੀ ਆ, ਠੀਕ ਹੈ ਜੀ। ਇਹੋ ਜਿਹੇ ਜਾਨਵਰਾਂ ਦੇ ਬੱਚੇ ਬਹਿੰਦੇ ਨਹੀਂ ਹੁੰਦੇ ਮੇਰਾ ਭਰਾ, ਨਾ ਹੀ ਗਾਰੰਟੀ ਦੇਣ ਦੀ ਕੋਈ ਲੋੜ ਹੁੰਦੀ ਹੈ, ਠੀਕ ਹੈ। ਔਰ ਬਾਈ ਜੀ ਬਿਲਕੁਲ ਬੰਦ ਜੋੜ ਤੇ ਬਾਈ ਜੀ ਪੈਰਾਂ ਦੀ ਕੁਆਲਿਟੀ ਚੈੱਕ ਕਰੋ, ਜਿਹੋ ਜੀ ਨੋਕ ਉਹੋ ਜਿਹੀਆਂ ਨੋਂਦਰਾਂ। ਪੈਰ ਦੇ ਵਿੱਚ ਇਸ ਮਾਦੀ ਦੇ ਵੀ ਮੇਰਾ ਵੀਰ ਰਿੰਗ ਲੱਗੀ ਹੋਈ ਹੈ ਜੀ ਬਾਈ ਹਰਾਂ ਦੇ ਨਾਮ ਦੀ, ਚੈੱਕ ਕਰ ਲਓ ਜੀ, ਠੀਕ ਹੈ ਮੇਰਾ ਭਰਾ। ਬਕਾਇਦਾ ਸਾਰੀ ਡਿਟੇਲ ਇਹਦੇ ਵਿੱਚ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਵੀਰੇ। ਪੂਰੇ ਸਿਲੈਕਟ ਜੋੜਿਆਂ ਦੇ ਬਾਈ ਹਰਾਂ ਦੇ ਬੱਚੇ ਸੀਗੇ ਜੀ, ਠੀਕ ਹੈ। ਤੁਹਾਨੂੰ ਪਤਾ ਠੱਲਾਂ ਇਹ ਜਮਾਂਦਰੂ ਬੱਚਿਆਂ ਦੇ ਹੀ ਪੈਂਦੀਆਂ ਨੇ, ਚੈੱਕ ਕਰ ਲਓ। ਬਾਕੀ ਯਾਰ ਤੁਹਾਨੂੰ ਵੀ ਸ਼ਕਲ ਵੇਖ ਕੇ ਅੰਦਾਜ਼ਾ ਹੋ ਹੀ ਜਾਏਗਾ ਕਿ ਹਾਂ ਬਈ ਮਾਦੀ ਦੇ ਵਿੱਚ ਕੀ ਕੁਆਲਿਟੀ ਹੈਗੀ ਆ। ਆਹ ਸੱਜਣੋ ਆਪਣੀ ਸੀਗੀ ਮੁਕੰਮਲ ਕਬੂਤਰੀ, ਇਸ ਬੰਨੇ ਵੀ ਕਰ ਲਓ ਚੈੱਕ। ਦੇਖੋ ਜੀ, ਆਹ ਚੀਜ਼ ਦੇਖੋ ਮਾਦੀ ਦੀ ਬਹੁਤ ਵਧੀਆ ਆ, ਠੀਕ ਆ। ਔਰ ਬਾਈ ਜੀ ਜਮਾ ਟੇਪਰ ਦੇ ਵਿੱਚ ਸਿਰ, ਐ ਸੱਪ ਵਰਗੀ ਬਾਡੀ ਸਟਰਕਚਰ ਰੱਖਦੀ ਆ। ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਜੋੜੀ ਇਹ ਛੱਡ ਕੇ ਵਿਖਾਉਣਾ। ਤੇ ਮੇਰਾ ਭਰਾ ਕਮੈਂਟ ਕਰਨਾ ਫਿਰ ਨਹੀਂ ਭੁੱਲਣਾ, ਠੀਕ ਹੈ ਜੀ। ਜ਼ਰੂਰ ਕਮੈਂਟ ਕਰਕੇ ਜਾਈਓ ਮੇਰਾ ਵੀਰੋ। ਲਓ ਜੀ, ਆ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਮੇਰਾ ਵੀਰ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ ਬਾਈ ਜੀ। ਦੇਖੋ ਕਿਵੇਂ ਸੱਪਾਂ ਵਾਂਗ ਖਲੋਂਦੇ ਨੇ, ਠੀਕ ਹੈ ਜੀ। ਆਪਣੇ ਬਾਈ ਜੀ ਮੂਹਰਲੀਆਂ ਉਂਗਲਾਂ ਦੇ ਪੱਬਾ ਭਰ ਕਬੂਤਰ ਆਪਣੇ ਖਲੋਂਦੇ ਨੇ, ਚੈੱਕ ਕਰੋ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ। ਬਾਕੀ ਕਬੂਤਰੀ ਦੀ ਕੁਆਲਿਟੀ ਤੇ ਬਾਈ ਜੀ ਨਰ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਬਾਈ ਜੀ। ਪੈਰ ਪਰ ਪੱਲੇ ਅੱਖਾਂ ਚੰਗੀ ਤਰ੍ਹਾਂ ਤੁਸੀਂ ਚੈੱਕ ਕਰ ਹੀ ਲਿੱਤੇ ਨੇ, ਠੀਕ ਹੈ ਜੀ। ਚੈੱਕ ਕਰ ਲਓ ਜੋੜੇ ਆਪਾਂ ਨੂੰ ਬਾਈ ਜੀ, ਬਿਲਕੁਲ ਤੰਦਰੁਸਤ ਜੋੜਾ ਮੇਰਾ ਭਰਾ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਚੈੱਕ ਕਰੋ ਮੇਰਾ ਵੀਰ ਬਾਈ ਜੀ, ਬਿਲਕੁਲ ਸਿਲੈਕਟਡ ਜੋੜੇ ਨੇ ਬਾਈ ਹਰਾਂ ਦੇ, ਚੈੱਕ ਕਰ ਲਓ ਵੀਰੇ। ਜਿਹੜੇ ਕਿਸੇ ਸੱਜਣ ਦੇ ਘਰ ਗਏ ਨਾ ਕਬੂਤਰ, ਮੈਂ ਕਹਿੰਦਾ ਪੂਰੀ ਬੱਲੇ ਬੱਲੇ ਕਰਾਉਣਗੇ ਬਾਈ ਜੀ, ਬੱਲੇ ਬੱਲੇ। ਜੇ ਅਗਲਾ ਇਹਨਾਂ ਦੀ ਚੰਗੀ ਸਾਂਭ, ਦਾਣਾ ਪਾਣੀ, ਟੇਕ ਕੇਅਰ ਮੇਨਟੇਨ ਜਾਨਵਰਾਂ ਦੀ ਵਧੀਆ ਰੱਖੇਗਾ, ਠੀਕ ਹੈ ਜੀ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਸੱਜਣੋ, ਪੰਜਾਬ ਤੋਂ ਇਲਾਵਾ ਮੇਰਾ ਵੀਰ ਦਿੱਲੀ ਹੋ ਗਿਆ, ਚੰਡੀਗੜ੍ਹ, ਅੰਬਾਲਾ, ਠੀਕ ਹੈ ਜੀ। ਤੇ ਦਿੱਲੀ ਤੋਂ ਇਲਾਵਾ ਮੇਰਾ ਵੀਰ ਸੋਨੀਪਤ, ਪਾਣੀਪਤ, ਕਰਨਾਲ ਤੇ ਬਾਈ ਜੀ ਗੁੜਗਾਉਂ, ਇੱਥੋਂ ਤੱਕ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ, ਠੀਕ ਹੈ ਜੀ। ਕੋਈ ਵੀ ਇੱਥੋਂ ਦਾ ਭਰਾ ਮੇਰਾ ਇੱਛੁਕ ਹੋਵੇ, ਆਪਣੇ ਨਾਲ ਉਹ ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀਰ ਕੰਟੈਕਟ ਕਰ ਸਕਦਾ ਬਾਈ ਜੀ। ਪੇਮੈਂਟ ਆਪਣੀ ਐਡਵਾਂਸ ਰਹਿੰਦੀ ਹੈ, ਠੀਕ ਹੈ ਜੀ। ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰੀਦੀ ਮੇਰਾ ਵੀਰ, ਠੀਕ ਹੈ। ਹਾਂ, ਬਾਕੀ ਜੇ ਕੋਈ ਬੰਦਾ ਘਰ ਆ ਕੇ ਕਬੂਤਰ ਲਿਜਾਣਾ ਚਾਹੁੰਦਾ, ਮੋਸਟ welcome ਆ ਮੇਰਾ ਭਰਾ, ਘਰ ਆ ਕੇ ਤੁਸੀਂ ਜਾਨਵਰ ਆਪਣੇ ਲਿਜਾ ਸਕਦੇ ਹੋ, ਠੀਕ ਹੈ ਜੀ।
ਬਾਕੀ ਜਾਨਵਰ ਯਾਰ ਨਾ ਫੁਰਤੀਲੇ ਬਹੁਤ ਆ, ਜਾਲ ਦੇ ਵਿੱਚ ਆ ਗਏ ਮੇਰਾ ਵੀਰ, ਠੀਕ ਹੈ ਜੀ। ਜਾਲੀਆਂ ਵਿੱਚ ਇੱਧਰ ਉੱਧਰ ਵੱਜਦੇ ਪਏ ਨੇ, ਠੀਕ ਹੈ, ਕਿਉਂਕਿ ਮੇਰਾ ਵੀਰ ਵੱਡੇ ਖੁੱਡਿਆਂ 'ਚ ਕਬੂਤਰ ਇਹ ਰੱਖੇ ਹੋਏ ਸੀਗੇ, ਤਾਂ ਤੁਹਾਨੂੰ ਪਤਾ ਫਿਰ ਜਿਹੜਾ ਕਬੂਤਰ ਵੱਡੇ ਖੁੱਡਿਆਂ 'ਚ ਰਿਹਾ ਹੋਵੇ ਨਾ, ਜਾਲ ਦੇ ਵਿੱਚ ਆ ਕੇ ਉਹ ਥੋੜ੍ਹਾ ਬਹੁਤ ਹਲਚਲ ਕਰਦਾ ਹੀ ਆ। ਆ ਜਿਵੇਂ ਤੁਹਾਡੇ ਸਾਹਮਣੇ ਆ ਜੀ ਕਬੂਤਰੀ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਬਾਈ ਜੀ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤੇ ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ। ਬਾਕੀ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਸਾਰਿਆਂ ਨੇ ਲਾਜ਼ਮੀ ਦੱਸਣਾ ਆ ਕਿ ਅੱਜ ਵਾਲੀ ਜੋੜੀ ਤੁਹਾਨੂੰ ਕਿੱਦਾਂ ਦੀ ਲੱਗੀ।